ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਮੇਰਾ ਨਾਂ ਰਾਣੀ ਹੈ। ਇੱਕ ਸ਼ਾਮ ਮੇਰੀ ਭੈਣ ਪੂਜਾ ਦਾ ਫੋਨ ਆਇਆ ਤਾਂ ਕਹਿਣ ਲੱਗੀ, ਦੀਦੀ, ਮੰਮੀ ਪਾਪਾ ਮੇਰਾ ਦੁਬਾਰਾ ਵਿਆਹ ਕਰਨਾ ਚਾਹੁੰਦੇ ਹਨ। ਮੈਂ ਹਜੇ ਵਿਆਹ ਲਈ ਤਿਆਰ ਨਹੀਂ ਹਾਂ। ਮੈਂ ਆਪਣੀ ਭੈਣ ਨੂੰ ਕਿਹਾ, ਪੂਜਾ, ਤੁਸੀਂ ਥੋੜ੍ਹੇ ਦਿਨਾਂ ਲਈ ਮੇਰੇ ਕੋਲ ਆ ਜਾਵੋ, ਤੁਹਾਡਾ ਮਨ ਵੀ ਲੱਗ ਜਾਵੇਗਾ। ਇਹ ਕਹਿ ਕੇ ਅਸੀਂ ਫੋਨ ਕੱਟ ਦਿੱਤਾ ਸੀ। ਮੇਰਾ ਪਤੀ ਕਮਰੇ ਵਿੱਚ ਆਇਆ ਤੇ ਪੁੱਛਣ ਲੱਗਾ, ਰਾਣੀ ਕਿਸ ਨਾਲ ਗੱਲ ਕਰ ਰਹੇ ਸੀ? ਮੈਂ ਕਿਹਾ, ਮੈਂ ਪੂਜਾ ਨਾਲ ਗੱਲ ਕਰ ਰਹੀ ਸੀ, ਉਹ ਕੱਲ੍ਹ ਨੂੰ ਸਾਡੇ ਕੋਲ ਆ ਰਹੀ ਹੈ। ਮੇਰੀ ਗੱਲ ਸੁਣ ਕੇ ਮੇਰੇ ਪਤੀ ਨੇ ਕਿਹਾ, ਇਹ ਤਾਂ ਚੰਗੀ ਗੱਲ ਹੈ, ਪਰ ਲੱਗਦਾ ਮੰਮੀ ਪਾਪਾ ਪਰੇਸ਼ਾਨ ਕਰ ਰਹੇ ਹਨ। ਮੈਂ ਕਿਹਾ, ਹਾਂ, ਉਹ ਦੁਬਾਰਾ ਵਿਆਹ ਕਰਨ ਬਾਰੇ ਕਹਿ ਰਹੇ ਸੀ ਕਿ ਇੱਕ ਮੁੰਡਾ ਵੇਖਿਆ ਹੈ ਜੋ ਸਰਕਾਰੀ ਨੌਕਰੀ ਕਰਦਾ ਹੈ, ਉਸ ਦੀ ਉਮਰ ਥੋੜ੍ਹੀ ਜ਼ਿਆਦਾ ਹੈ, ਪਰ ਤੁਸੀਂ ਪੂਜਾ ਨੂੰ ਤਾਂ ਜਾਣਦੇ ਹੀ ਹੋ, ਉਹ ਰਵੀ ਨੂੰ ਕਿੰਨਾ ਪਿਆਰ ਕਰਦੀ ਸੀ। ਉਹ ਹਜੇ ਤੱਕ ਉਸ ਨੂੰ ਭੁੱਲ ਨਹੀਂ ਸਕੀ, ਇਸ ਲਈ ਉਸਨੇ ਮਨ੍ਹਾ ਕਰ ਦਿੱਤਾ ਹੈ। ਮੇਰੇ ਪਤੀ ਨੇ ਕਿਹਾ, ਉਸ ਵਿਚਾਰੀ ਦਾ ਕਹਿਣਾ ਵੀ ਠੀਕ ਹੈ। ਉਸਦੇ ਪਤੀ ਦੀ ਮੌਤ ਨੂੰ ਹਜੇ ਛੇ ਮਹੀਨੇ ਹੀ ਹੋਏ ਹਨ ਤੇ ਮੰਮੀ ਪਾਪਾ ਉਸ ਦਾ ਦੁਬਾਰਾ ਵਿਆਹ ਕਰਵਾਉਣਾ ਚਾਹੁੰਦੇ ਨੇ। ਥੋੜ੍ਹਾ ਸਮਾਂ ਤਾਂ ਲੱਗਦਾ ਹੈ ਮਨ ਨੂੰ ਬਦਲਣ ਲਈ। ਵੈਸੇ ਵੀ ਤੂੰ ਸਹੀ ਕੀਤਾ ਹੈ ਜਿਹੜਾ ਉਸ ਨੂੰ ਆਪਣੇ ਕੋਲ ਬੁਲਾ ਲਿਆ। ਇੱਥੇ ਰਹਿ ਗਈ ਤਾਂ ਥੋੜ੍ਹਾ ਮਨ ਵੀ ਲੱਗ ਜਾਵੇਗਾ। ਮੈਂ ਆਪਣੇ ਪਤੀ ਨੂੰ ਕਿਹਾ, ਅਰੁਣ, ਮੰਮੀ ਪਾਪਾ ਵੀ ਉਸਦੇ ਭਲੇ ਲਈ ਹੀ ਕਹਿ ਰਹੇ ਹਨ। ਮੇਰੇ ਪਤੀ ਨੇ ਕਿਹਾ, ਜੇ ਹੁਣ ਤੇਰੇ ਪੇਕਿਆਂ ਦੀ ਗੱਲ ਖਤਮ ਹੋ ਗਈ ਹੋਵੇ ਤਾਂ ਮੈਨੂੰ ਵੀ ਖੁਸ਼ ਕਰ ਦੇਵੋ। ਅਗਲੇ ਦਿਨ ਘਰ ਦੇ ਦਰਵਾਜ਼ੇ ਦੀ ਘੰਟੀ ਵੱਜੀ ਤਾਂ ਮੈਂ ਦਰਵਾਜ਼ਾ ਖੋਲ੍ਹਿਆ। ਸਾਹਮਣੇ ਮੇਰੀ ਭੈਣ ਪੂਜਾ ਸੀ। ਮੈਂ ਆਪਣੀ ਭੈਣ ਨੂੰ ਗਲੇ ਨਾਲ ਲਾ ਲਿਆ ਤੇ ਅਸੀਂ ਅੰਦਰ ਆ ਗਈਆਂ। ਮੈਂ ਆਪਣੀ ਭੈਣ ਕੋਲੋਂ ਹਾਲ ਚਾਲ ਪੁੱਛਿਆ ਤਾਂ ਉਸਨੇ ਕਿਹਾ, ਦੀਦੀ, ਸਭ ਠੀਕ ਹੈ, ਤੁਸੀਂ ਦੱਸੋ, ਜੀਜਾ ਜੀ ਠੀਕ ਨੇ? ਕਿ ਉਹ ਹਜੇ ਵੀ ਓਨਾ ਹੀ ਪਿਆਰ ਕਰਦੇ ਹਨ ਜਾਂ ਫਿਰ ਸਮੇਂ ਦੇ ਨਾਲ ਪਿਆਰ ਘੱਟ ਹੋ ਗਿਆ ਹੈ? ਮੈਂ ਕਿਹਾ, ਨਹੀਂ ਪੂਜਾ, ਸਮੇਂ ਦੇ ਨਾਲ ਪਿਆਰ ਹੋਰ ਵੱਧ ਗਿਆ ਹੈ। ਤੁਸੀਂ ਦੱਸੋ, ਮੰਮੀ ਪਾਪਾ ਕਿਵੇਂ ਹਨ, ਸਭ ਠੀਕ ਹੈ? ਦੀਦੀ, ਪਰ ਉਹਨਾਂ ਨੂੰ ਤਾਂ ਮੇਰੇ ਵਿਆਹ ਦੀ ਪਈ ਰਹਿੰਦੀ ਹੈ। ਮੈਨੂੰ ਤਾਂ ਕਈ ਵਾਰ ਅਜਿਹਾ ਲੱਗਦਾ ਉਹਨਾਂ ਦਾ ਜ਼ਿੰਦਗੀ ਜਿਉਣਾ ਸਿਰਫ ਮੇਰਾ ਵਿਆਹ ਕਰਨਾ ਹੈ। ਸਮਝ ਨਹੀਂ ਆਉਂਦੀ ਉਹਨਾਂ ਨੂੰ ਕਿਵੇਂ ਸਮਝਾਵਾਂ। ਮੈਂ ਕਿਹਾ, ਪੂਜਾ, ਮੰਮੀ ਪਾਪਾ ਵੀ ਆਪਣੀ ਥਾਂ ਸਹੀ ਸੋਚਦੇ ਹਨ। ਤੇਰਾ ਵਿਆਹ ਜਿੰਨੀ ਜਲਦੀ ਹੋ ਜਾਵੇ ਓਨਾ ਚੰਗਾ ਹੈ ਨਾ। ਉਹ ਬੋਲੀ, ਦੀਦੀ, ਹੁਣ ਤੁਸੀਂ ਵੀ ਮੰਮੀ ਪਾਪਾ ਦੀ ਤਰ੍ਹਾਂ ਗੱਲਾਂ ਕਰਨ ਲੱਗ ਪਏ ਹੋ। ਮੈਂ ਕਿਹਾ, ਦੁਬਾਰਾ ਵਿਆਹ ਕਰਨ ਵਿੱਚ ਗਲਤ ਵੀ ਕੀ ਹੈ? ਰਵੀ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ ਹੈ, ਉਸ ਦੇ ਨਾਲ ਨਾਲ ਉਸ ਦਾ ਪਿਆਰ ਵੀ ਚਲਾ ਗਿਆ ਹੈ ਤੇ ਤੈਨੂੰ ਹੁਣ ਅੱਗੇ ਦੀ ਜ਼ਿੰਦਗੀ ਬਾਰੇ ਸੋਚਣਾ ਚਾਹੀਦਾ ਹੈ। ਇਸ ਵਿੱਚ ਸਮੱਸਿਆ ਕੀ ਹੈ? ਸਮੱਸਿਆ ਹੈ ਦੀਦੀ, ਮੈਂ ਵੀ ਮਹਿਸੂਸ ਕਰਦੀ ਹਾਂ, ਮੇਰੇ ਵਿੱਚ ਵੀ ਦਿਲ ਹੈ। ਰਵੀ ਦੀ ਮੌਤ ਨੂੰ ਛੇ ਮਹੀਨੇ ਹੀ ਹੋਏ ਹਨ ਤੇ ਤੁਸੀਂ ਸਾਰੇ ਕਹਿ ਰਹੇ ਹੋ ਮੈਂ ਵਿਆਹ ਕਰ ਲਵਾਂ। ਨਹੀਂ ਦੀਦੀ, ਇਹ ਮੇਰੇ ਕੋਲੋਂ ਨਹੀਂ ਹੋਵੇਗਾ। ਭਲਾ ਰਵੀ ਦੇ ਪਰਿਵਾਰ ਨੇ ਮੇਰੇ ਨਾਲ ਰਿਸ਼ਤਾ ਤੋੜ ਲਿਆ ਹੈ, ਪਰ ਰਵੀ ਤੇ ਉਸ ਦਾ ਪਿਆਰ ਸਦਾ ਮੇਰੇ ਅੰਦਰ ਜਿੰਦਾ ਰਹੇਗਾ। ਮੈਨੂੰ ਨਹੀਂ ਲੱਗਦਾ ਹੈ ਹੋਰ ਕਿਸੇ ਨਾਲ ਵਿਆਹ ਕਰ ਸਕਾਂਗੀ ਤੇ ਉਸ ਨਾਲ ਪਿਆਰ ਕਰ ਲਵਾਂਗੀ। ਮੈਂ ਕਿਹਾ, ਪੂਜਾ ਮੈਨੂੰ ਮਾਫ ਕਰ ਦਿਓ, ਮੈਂ ਵੀ ਮੰਮੀ ਪਾਪਾ ਦੀ ਤਰ੍ਹਾਂ ਸੋਚਣ ਲੱਗ ਪਈ ਸੀ, ਪਰ ਤੁਸੀਂ ਸਹੀ ਕਹਿ ਰਹੇ ਹੋ। ਤੁਹਾਨੂੰ ਮਹਿਸੂਸ ਹੁੰਦਾ ਤਾਂ ਤੁਸੀਂ ਵਿਆਹ ਨਾ ਕਰੋ, ਪਰ ਖੁਸ਼ ਰਹੋ ਤੇ ਜਦੋਂ ਤੱਕ ਤੁਸੀਂ ਇੱਥੇ ਰਹਿਣਾ ਚਾਹੁੰਦੇ ਰਹਿ ਸਕਦੇ ਹੋ। ਕੋਈ ਵੀ ਤੈਨੂੰ ਵਿਆਹ ਬਾਰੇ ਕੁਝ ਨਹੀਂ ਕਹੇਗਾ। ਠੀਕ ਹੈ, ਚੰਗਾ ਫਿਰ ਹੁਣ ਪਹਿਲਾਂ ਕੁਝ ਖਾ ਲਵੋ, ਮੈਂ ਤੇਰੇ ਲਈ ਕੁਝ ਲੈ ਕੇ ਆਉਂਦੀ ਹਾਂ। ਸ਼ਾਮ ਹੋਈ ਤਾਂ ਮੇਰਾ ਪਤੀ ਵੀ ਦਫ਼ਤਰ ਤੋਂ ਆ ਗਿਆ। ਉਹ ਜਿਵੇਂ ਹੀ ਕਾਰ ਤੋਂ ਉਤਰਿਆ ਤਾਂ ਸਾਡੇ ਗੁਆਂਢੀ ਸੂਰਜ ਨੇ ਕਿਹਾ, ਨਮਸਕਾਰ ਯਾਰ ਅਰੁਣ, ਤੁਸੀਂ ਕਿਵੇਂ ਹੋ? ਮੈਂ ਠੀਕ ਹਾਂ ਸੂਰਜ ਭਰਾ, ਆਪਣੇ ਦੱਸੋ, ਸਭ ਠੀਕ ਤਾਂ ਹੈ? ਮੈਂ ਵੀ ਠੀਕ ਹਾਂ। ਤੁਹਾਡੇ ਘਰ ਕੋਈ ਰਿਸ਼ਤੇਦਾਰ ਆਇਆ? ਕੌਣ ਹੈ? ਉਹ ਪੂਜਾ ਹੋਵੇਗੀ, ਮੇਰੀ ਸਾਲੀ ਹੈ, ਵਿਚਾਰੀ ਕਿਸਮਤ ਦੀ ਮਾਰੀ ਹੋਈ। ਕੀ ਮਤਲਬ? ਇੱਕ ਸਾਲ ਪਹਿਲਾਂ ਉਸ ਦਾ ਵਿਆਹ ਹੋਇਆ ਸੀ ਤੇ ਇੱਕ ਕਾਰ ਹਾਦਸੇ ਵਿੱਚ ਛੇ ਮਹੀਨੇ ਬਾਅਦ ਉਸਦੇ ਪਤੀ ਦੀ ਮੌਤ ਹੋ ਗਈ। ਅੱਛਾ, ਵਿਚਾਰੀ ਵਿਧਵਾ ਹੈ। ਹੁਣ ਉਸਦੇ ਘਰ ਵਾਲੇ ਵਿਆਹ ਕਰਨ ਬਾਰੇ ਕਹਿ ਰਹੇ ਸੀ, ਪਰ ਉਹ ਮਨਾ ਕਰ ਰਹੀ ਹੈ। ਆਪਣੇ ਪਤੀ ਨੂੰ ਬਹੁਤ ਪਿਆਰ ਕਰਦੀ ਸੀ। ਯਾਰ ਅਰੁਣ, ਰੱਬ ਦਾ ਵੀ ਪਤਾ ਨਹੀਂ ਕੀ ਕੀ ਕਰਦਾ ਇਨਸਾਨ ਦੇ ਨਾਲ। ਜਵਾਨੀ ਦੇ ਵਿੱਚ ਵਿਧਵਾ ਹੋ ਗਈ ਹੈ। ਵਿਚਾਰੀ ਦੀ ਉਮਰ ਹੀ ਅਜੇ ਕਿੰਨੀ ਹੈ। ਹੁਣ ਮੈਨੂੰ ਹੀ ਵੇਖ ਲਵੋ, ਤਿੰਨ ਸਾਲ ਹੋ ਗਏ ਹਨ ਪਤਨੀ ਦੀ ਮੌਤ ਨੂੰ ਤੇ ਕੰਮਕਾਰ ਤੋਂ ਵਿਹਲ ਹੀ ਨਹੀਂ ਮਿਲਦੀ ਹੈ ਕਿ ਜਿਹੜਾ ਕਿਸੇ ਹੋਰ ਨੂੰ ਵੇਖ ਲਵਾਂ। ਮੇਰੇ ਪਤੀ ਨੇ ਕਿਹਾ, ਸਹੀ ਗੱਲ ਕਹਿ ਰਿਹਾ ਹੈ ਯਾਰ, ਇਹ ਤਾਂ ਰੱਬ ਦੀ ਮਰਜ਼ੀ ਹੈ, ਉਸਨੇ ਜੋ ਵੀ ਕਰਨਾ ਹੈ। ਯਾਰ ਅਰੁਣ, ਬਹੁਤ ਦਿਨ ਹੋ ਗਏ ਹਨ ਤੇਰੇ ਨਾਲ ਚੈਸ ਖੇਡੇ ਹੋਏ, ਕਿਸੇ ਦਿਨ ਆਪਣੇ ਘਰ ਬੁਲਾਓ ਨਾ। ਮੇਰੇ ਪਤੀ ਨੇ ਕਿਹਾ, ਇਸ ਵਿੱਚ ਵੱਡੀ ਗੱਲ ਕੀ ਹੈ, ਚਲੋ ਹੁਣੇ ਹੀ ਖੇਡਦੇ ਹਾਂ, ਨਾਲੇ ਕੱਪ ਕੱਪ ਚਾਹ ਵੀ ਪੀ ਲਵਾਂਗੇ। ਮੇਰੇ ਪਤੀ ਨੇ ਅੰਦਰ ਆ ਕੇ ਕਿਹਾ, ਰਾਣੀ ਸੂਰਜ ਆਇਆ ਹੈ। ਸੂਰਜ ਨੇ ਕਿਹਾ, ਨਮਸਕਾਰ ਭਾਬੀ ਜੀ। ਮੈਂ ਵੀ ਉਸ ਨੂੰ ਨਮਸਕਾਰ ਵੀਰ ਕਿਹਾ। ਅਰੁਣ ਨੇ ਕਿਹਾ, ਅੱਛਾ ਰਾਣੀ, ਚੈਸ ਲੈ ਕੇ ਆਵੀਂ, ਸੂਰਜ ਨਾਲ ਅੱਜ ਬਹੁਤ ਦਿਨਾਂ ਬਾਅਦ ਖੇਡਣਾ ਹੈ, ਨਾਲੇ ਚਾਹ ਨਾਸ਼ਤਾ ਵੀ ਬਣਾ ਲੈਣਾ। ਮੈਂ ਪੂਜਾ ਨੂੰ ਕਿਹਾ, ਉਹ ਚੈਸ ਬੋਰਡ ਲੈ ਕੇ ਆਵੇ, ਮੈਂ ਚਾਹ ਬਣਾ ਲੈਂਦੀ ਹਾਂ। ਪੂਜਾ ਨੇ ਚੈਸ ਲਿਆ ਕੇ ਅਰੁਣ ਨੂੰ ਫੜਾ ਦਿੱਤਾ। ਅਰੁਣ ਨੇ ਕਿਹਾ, ਪੂਜਾ, ਵੈਸੇ ਇਹ ਸਾਡਾ ਗੁਆਂਢੀ ਸੂਰਜ ਹੈ ਤੇ ਸੂਰਜ ਇਹ ਮੇਰੀ ਪਿਆਰੀ ਸਾਲੀ ਜੀ ਹੈ, ਜਿਸ ਦੇ ਬਾਰੇ ਮੈਂ ਤੁਹਾਨੂੰ ਦੱਸਿਆ ਸੀ। ਪੂਜਾ ਨੇ ਸੂਰਜ ਨੂੰ ਨਮਸਕਾਰ ਕੀਤਾ। ਸੂਰਜ ਨੇ ਕਿਹਾ, ਬਹੁਤ ਦੁੱਖ ਹੋਇਆ ਤੁਹਾਡੇ ਪਤੀ ਬਾਰੇ ਸੁਣ ਕੇ। ਵੈਸੇ ਮੇਰੀ ਪਤਨੀ ਦੀ ਮੌਤ ਵੀ ਤਿੰਨ ਸਾਲ ਪਹਿਲਾਂ ਬਿਮਾਰੀ ਕਾਰਨ ਹੋ ਗਈ ਸੀ। ਮੈਂ ਕਿਹਾ, ਸੂਰਜ ਵੀਰ ਛੱਡੋ ਨਾ, ਤੁਸੀਂ ਕਿਹੜੀ ਗੱਲ ਲੈ ਕੇ ਬਹਿ ਗਏ ਹੋ। ਵੈਸੇ ਤੁਹਾਡਾ ਕੰਮ ਕਿਵੇਂ ਚੱਲ ਰਿਹਾ ਹੈ? ਮੈਂ ਗੱਲ ਨੂੰ ਬਦਲ ਦਿੱਤਾ। ਚਾਹ ਫੜਾ ਕੇ ਮੈਂ ਆਪਣੇ ਕੰਮ ਤੇ ਲੱਗ ਗਈ।
ਅਗਲੇ ਦਿਨ ਸਵੇਰੇ ਮੈਂ ਆਪਣੇ ਪਤੀ ਨੂੰ ਚਾਹ ਲਿਆ ਕੇ ਦਿੱਤੀ ਤਾਂ ਉਹਨਾਂ ਨੇ ਕਿਹਾ, ਰਾਣੀ, ਮੈਂ ਸੋਚ ਰਿਹਾ ਸੀ ਕਿ ਸ਼ਾਮ ਨੂੰ ਫਿਲਮ ਵੇਖਣ ਚੱਲਾਂਗੇ, ਪੂਜਾ ਦਾ ਵੀ ਮਨ ਲੱਗ ਜਾਵੇਗਾ। ਮੈਂ ਕਿਹਾ, ਤੁਸੀਂ ਠੀਕ ਕਹਿ ਰਹੇ ਹੋ, ਜਦੋਂ ਤੋਂ ਪੂਜਾ ਆਈ ਹੈ ਬਹੁਤ ਉਦਾਸ ਰਹਿੰਦੀ ਹੈ। ਮੇਰੇ ਪਤੀ ਨੇ ਕਿਹਾ, ਠੀਕ ਹੈ, ਮੈਂ ਸ਼ਾਮ ਨੂੰ ਛੇਤੀ ਘਰ ਆ ਜਾਵਾਂਗਾ, ਪਰ ਪੂਜਾ ਕਿੱਥੇ ਹੈ? ਮੈਂ ਕਿਹਾ, ਉਹ ਬਾਹਰ ਪਾਰਕ ਨੂੰ ਪਾਣੀ ਦੇ ਰਹੀ ਹੈ। ਜਦੋਂ ਮੈਂ ਬਾਹਰ ਵੇਖਿਆ ਤਾਂ ਸਾਡਾ ਗੁਆਂਢੀ ਸੂਰਜ ਉਸ ਦੇ ਕੋਲ ਖੜ੍ਹਾ ਸੀ। ਮੈਨੂੰ ਕੁਝ ਸੁਣ ਤਾਂ ਨਹੀਂ ਰਿਹਾ ਸੀ, ਪਰ ਅਜਿਹਾ ਜ਼ਰੂਰ ਲੱਗ ਰਿਹਾ ਸੀ ਜਿਵੇਂ ਉਸ ਨਾਲ ਬਦਤਮੀਜ਼ੀ ਕਰ ਰਿਹਾ ਹੋਵੇ। ਮੈਨੂੰ ਵੇਖ ਕੇ ਮੇਰੇ ਪਤੀ ਨੇ ਪੁੱਛਿਆ, ਕੀ ਹੋਇਆ? ਤਾਂ ਮੈਂ ਕਿਹਾ, ਕੁਝ ਵੀ ਨਹੀਂ, ਤੁਸੀਂ ਚਾਹ ਪੀ ਲਵੋ, ਮੈਂ ਤੁਹਾਡਾ ਬੈਗ ਲੈ ਕੇ ਆਉਂਦੀ ਹਾਂ। ਮੈਂ ਅਰੁਣ ਨੂੰ ਬੈਗ ਲਿਆ ਕੇ ਦਿੱਤਾ ਤਾਂ ਪੂਜਾ ਵੀ ਅੰਦਰ ਆ ਗਈ। ਮੈਂ ਉਸ ਨੂੰ ਵੇਖ ਕੇ ਕਿਹਾ, ਕੀ ਹੋਇਆ ਹੈ, ਤੂੰ ਇੰਨਾ ਉਦਾਸ ਕਿਉਂ ਲੱਗ ਰਹੀ ਹੈ? ਉਸਨੇ ਕਿਹਾ, ਕੁਝ ਨਹੀਂ ਦੀਦੀ। ਮੈਂ ਕਿਹਾ, ਠੀਕ ਹੈ, ਤੂੰ ਛੇਤੀ ਨਾਲ ਨਹਾ ਲੈ, ਫਿਰ ਅਸੀਂ ਮੰਦਰ ਜਾਵਾਂਗੇ। ਉਸਨੇ ਕਿਹਾ, ਠੀਕ ਹੈ, ਪਰ ਦੀਦੀ ਉਹ ਪਾਰਕ ਦਾ ਨਲ ਮੇਰੇ ਕੋਲੋਂ ਬੰਦ ਨਹੀਂ ਹੋਇਆ, ਤੁਸੀਂ ਬੰਦ ਕਰ ਦੇਣਾ। ਉਹ ਨਹਾਉਣ ਚਲੀ ਗਈ ਤੇ ਮੈਂ ਬਾਹਰ ਪਾਰਕ ਦਾ ਨਲ ਬੰਦ ਕਰਨ ਚਲੀ ਗਈ ਸੀ। ਦੁਪਹਿਰ ਨੂੰ ਸੂਰਜ ਨੇ ਦਰਵਾਜ਼ਾ ਖੜਕਾਇਆ। ਪੂਜਾ ਨੇ ਦਰਵਾਜ਼ਾ ਖੋਲ੍ਹਿਆ ਤੇ ਉਸ ਨੂੰ ਪੁੱਛਿਆ, ਜੀ ਦੱਸੋ ਕੀ ਕੰਮ ਹੈ? ਉਸਨੇ ਕਿਹਾ, ਭਾਬੀ ਕਿੱਥੇ ਹੈ? ਉਹ ਘਰ ਵਿੱਚ ਖੰਡ ਮੁੱਕ ਗਈ ਸੀ, ਇਸ ਲਈ ਲੈਣ ਆਇਆ ਹਾਂ। ਪੂਜਾ ਨੇ ਕਿਹਾ, ਦੀਦੀ ਕਮਰੇ ਵਿੱਚ ਹੈ, ਤੁਸੀਂ ਰੁਕੋ, ਮੈਂ ਤੁਹਾਨੂੰ ਖੰਡ ਲਿਆ ਕੇ ਦਿੰਦੀ ਹਾਂ। ਪੂਜਾ ਨੇ ਜਦੋਂ ਖੰਡ ਲਿਆ ਕੇ ਦਿੱਤੀ ਤਾਂ ਸੂਰਜ ਨੇ ਉਸ ਦਾ ਹੱਥ ਫੜ ਲਿਆ। ਉਸ ਵੇਲੇ ਮੈਂ ਵੀ ਕਮਰੇ ਵਿੱਚੋਂ ਬਾਹਰ ਆ ਗਈ ਸੀ। ਮੈਂ ਕਿਹਾ, ਸੂਰਜ ਵੀਰ, ਤੁਸੀਂ ਇੱਥੇ? ਭਾਬੀ, ਉਹ ਤਾਂ ਘਰ ਵਿੱਚ ਖੰਡ ਮੁੱਕ ਗਈ ਸੀ, ਇਸ ਲਈ ਮੈਂ ਲੈਣ ਆਇਆ ਸੀ। ਠੀਕ ਹੈ, ਮੈਂ ਜਾਂਦਾ ਹਾਂ, ਬਾਏ ਪੂਜਾ। ਸੂਰਜ ਦੇ ਜਾਣ ਤੋਂ ਬਾਅਦ ਮੈਂ ਪੂਜਾ ਕੋਲੋਂ ਪੁੱਛਿਆ, ਪੂਜਾ, ਤੁਹਾਡੇ ਦੋਵਾਂ ਦੇ ਵਿੱਚ ਕੁਝ ਚੱਲ ਰਿਹਾ ਹੈ? ਉਸਨੇ ਕਿਹਾ, ਨਹੀਂ ਦੀਦੀ, ਅਜਿਹਾ ਕੁਝ ਵੀ ਨਹੀਂ ਹੈ। ਮੈਂ ਕਿਹਾ, ਠੀਕ ਹੈ, ਤੁਸੀਂ ਜਲਦੀ ਤਿਆਰ ਹੋ ਜਾਵੋ, ਮੈਂ ਬਾਜ਼ਾਰ ਜਾ ਰਹੀ ਹਾਂ, ਫਿਰ ਸ਼ਾਮ ਨੂੰ ਅਸੀਂ ਤਿੰਨੇ ਫਿਲਮ ਵੇਖਣ ਜਾਵਾਂਗੇ। ਫਿਲਮ ਵੇਖਣ ਤੋਂ ਬਾਅਦ ਰਾਤ ਨੂੰ ਜਦੋਂ ਅਸੀਂ ਘਰ ਵਾਪਸ ਆ ਗਏ ਤਾਂ ਮੈਂ ਕੱਪੜੇ ਬਦਲ ਕੇ ਕਮਰੇ ਤੋਂ ਬਾਹਰ ਆਈ ਤੇ ਵੇਖਿਆ ਪੂਜਾ ਸੋਫੇ ਤੇ ਪਰੇਸ਼ਾਨ ਬੈਠੀ ਸੀ। ਮੈਂ ਉਸਦੇ ਕੋਲ ਆ ਕੇ ਕਿਹਾ, ਤੈਨੂੰ ਕੀ ਹੋਇਆ, ਤੂੰ ਇੰਨਾ ਉਦਾਸ ਕਿਉਂ ਬੈਠੀ ਹੈ? ਉਸਨੇ ਕਿਹਾ, ਕੁਝ ਨਹੀਂ ਦੀਦੀ, ਰਵੀ ਦੀ ਯਾਦ ਆ ਗਈ ਸੀ। ਮੈਂ ਕਿਹਾ, ਪੂਜਾ, ਮੈਂ ਤੇਰੇ ਦੁੱਖ ਨੂੰ ਸਮਝ ਸਕਦੀ ਹਾਂ, ਉਸ ਦੁੱਖ ਨੂੰ ਵੰਡਾ ਸਕਦੀ ਹਾਂ, ਪਰ ਉਸ ਦੁੱਖ ਵਿੱਚੋਂ ਤੈਨੂੰ ਆਪਣੇ ਆਪ ਬਾਹਰ ਨਿਕਲਣਾ ਹੋਵੇਗਾ। ਤੇਰੇ ਅੱਗੇ ਹਜੇ ਬਹੁਤ ਵੱਡੀ ਜ਼ਿੰਦਗੀ ਪਈ ਹੈ। ਮੇਰੀ ਪਿਆਰੀ ਭੈਣ, ਆਪਣੀ ਜ਼ਿੰਦਗੀ ਨੂੰ ਇਸ ਤਰ੍ਹਾਂ ਬਰਬਾਦ ਨਾ ਕਰੋ। ਪੂਜਾ ਨੂੰ ਕਮਰੇ ਵਿੱਚ ਭੇਜ ਕੇ ਮੈਂ ਆਪਣੇ ਕਮਰੇ ਵਿੱਚ ਆ ਕੇ ਆਪਣੇ ਪਤੀ ਨੂੰ ਕਿਹਾ, ਅਰੁਣ, ਪੂਜਾ ਬਹੁਤ ਪਰੇਸ਼ਾਨ ਹੈ, ਉਹ ਰਵੀ ਨੂੰ ਬਹੁਤ ਯਾਦ ਕਰਦੀ ਹੈ, ਉਸ ਨੂੰ ਭੁੱਲ ਹੀ ਨਹੀਂ ਰਹੀ ਹੈ। ਮੈਂ ਬਹੁਤ ਸਮਝਾ ਕੇ ਵੇਖ ਲਿਆ, ਹੁਣ ਇੱਕ ਵਾਰ ਤੁਸੀਂ ਵੀ ਸਮਝਾ ਕੇ ਵੇਖ ਲਵੋ। ਮੇਰੇ ਪਤੀ ਨੇ ਕਿਹਾ, ਰਾਣੀ, ਤੁਸੀਂ ਪਰੇਸ਼ਾਨ ਕਿਉਂ ਹੋ ਰਹੇ ਹੋ, ਉਸ ਨੂੰ ਥੋੜ੍ਹਾ ਸਮਾਂ ਦੇਵੋ, ਸਭ ਕੁਝ ਭੁੱਲ ਜਾਵੇਗੀ। ਹੁਣ ਸੌਂ ਜਾਂਦੇ ਹਾਂ, ਸਵੇਰੇ ਮੈਂ ਕੰਮ ਤੇ ਵੀ ਜਾਣਾ ਹੈ, ਰਾਤ ਬਹੁਤ ਹੋ ਗਈ ਹੈ। ਰਾਤ ਨੂੰ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਦੇਖਿਆ ਮੇਰੇ ਪਤੀ ਬੈੱਡ ਤੇ ਨਹੀਂ ਸੀ। ਮੈਂ ਉਹਨਾਂ ਨੂੰ ਵੇਖਣ ਲਈ ਕਮਰੇ ਤੋਂ ਬਾਹਰ ਆ ਗਈ ਸੀ।
ਜਦੋਂ ਮੈਂ ਸਾਰੇ ਘਰ ਵਿੱਚ ਵੇਖ ਲਿਆ ਤਾਂ ਮੈਂ ਆਪਣੇ ਭੈਣ ਦੇ ਕਮਰੇ ਵਿੱਚ ਜਾਣ ਲੱਗੀ ਤਾਂ ਮੇਰੇ ਪਤੀ ਨੇ ਮੈਨੂੰ ਪਿੱਛੇ ਤੋਂ ਆਵਾਜ਼ ਮਾਰੀ। ਮੈਂ ਆਪਣੇ ਪਤੀ ਦੇ ਕੋਲ ਆ ਕੇ ਪੁੱਛਿਆ, ਤੁਸੀਂ ਕਿੱਥੇ ਚਲੇ ਗਏ ਸੀ? ਮੇਰੇ ਪਤੀ ਨੇ ਕਿਹਾ, ਕੁਝ ਨਹੀਂ, ਉਹ ਤਾਂ ਮੈਨੂੰ ਨੀਂਦ ਨਹੀਂ ਆ ਰਹੀ ਸੀ, ਇਸ ਲਈ ਮੈਂ ਬਾਹਰ ਘੁੰਮਣ ਚਲਾ ਗਿਆ ਸੀ। ਮੈਂ ਕਿਹਾ, ਮੈਨੂੰ ਦੱਸ ਤਾਂ ਦਿੰਦੇ। ਉਹਨਾਂ ਨੇ ਕਿਹਾ, ਤੂੰ ਸੌਂ ਰਹੀ ਸੀ, ਇਸ ਲਈ ਮੈਂ ਸੋਚਿਆ ਮੈਂ ਇਕੱਲਾ ਹੀ ਚਲਾ ਜਾਂਦਾ ਹਾਂ, ਚਲੋ ਹੁਣ ਕਮਰੇ ਵਿੱਚ ਚੱਲਦੇ ਹਾਂ। ਸਵੇਰੇ ਮੇਰਾ ਪਤੀ ਦਫ਼ਤਰ ਲਈ ਤਿਆਰ ਹੋ ਗਿਆ ਸੀ। ਮੈਂ ਉਹਨਾਂ ਨੂੰ ਬੈਗ ਦਿੱਤਾ ਤੇ ਕਿਹਾ, ਜਲਦੀ ਆ ਜਾਣਾ। ਜਿਵੇਂ ਮੇਰਾ ਪਤੀ ਬਾਹਰ ਗਿਆ ਤਾਂ ਉਹਨਾਂ ਨੇ ਵੇਖਿਆ ਸੂਰਜ ਪੂਜਾ ਦਾ ਹੱਥ ਫੜ ਕੇ ਖੜਾ ਸੀ। ਮੇਰੇ ਪਤੀ ਨੇ ਜਾ ਕੇ ਸੂਰਜ ਦਾ ਕਾਲਰ ਫੜ ਲਿਆ ਤੇ ਕਿਹਾ, ਤੇਰੀ ਹਿੰਮਤ ਕਿਵੇਂ ਹੋਈ ਪੂਜਾ ਨਾਲ ਬਦਤਮੀਜ਼ੀ ਕਰਨ ਦੀ? ਮੈਂ ਤਾਂ ਤੈਨੂੰ ਸ਼ਰੀਫ ਸਮਝਦਾ ਸੀ। ਮੈਂ ਵੀ ਰੌਲਾ ਸੁਣ ਕੇ ਬਾਹਰ ਆ ਗਈ ਸੀ। ਸੂਰਜ ਨੇ ਕਿਹਾ, ਅਰੁਣ, ਜ਼ਿਆਦਾ ਸਿਆਣਾ ਬਣਨ ਦੀ ਲੋੜ ਨਹੀਂ ਹੈ। ਮੈਂ ਤਾਂ ਪੂਜਾ ਨਾਲ ਸਿਰਫ ਗੱਲ ਕਰ ਰਿਹਾ ਸੀ, ਨਾਲੇ ਸ਼ਰਾਫਤ ਦੀ ਤਾਂ ਤੁਸੀਂ ਗੱਲ ਹੀ ਨਾ ਕਰੋ। ਮੈਂ ਕੋਲ ਆ ਕੇ ਕਿਹਾ, ਤੁਸੀਂ ਇਹ ਕੀ ਕਹਿ ਰਹੇ ਹੋ? ਅਰੁਣ ਨੇ ਕਿਹਾ, ਇਹ ਪੂਜਾ ਨਾਲ ਗਲਤ ਹਰਕਤਾਂ ਕਰ ਰਿਹਾ ਸੀ। ਮੈਂ ਕਿਹਾ, ਸੂਰਜ ਵੀਰ, ਇਹ ਕੀ ਬਦਤਮੀਜ਼ੀ ਹੈ? ਸੂਰਜ ਇਹ ਕਹਿ ਕੇ ਚਲਾ ਗਿਆ ਕਿ ਆਪਣੇ ਪਤੀ ਨੂੰ ਪੁੱਛ ਲਵੋ। ਅਰੁਣ ਨੇ ਕਿਹਾ, ਵੇਖ ਲਿਆ ਤੁਸੀਂ, ਇੱਕ ਤਾਂ ਬਦਤਮੀਜ਼ੀ ਕਰ ਰਿਹਾ ਹੈ ਤੇ ਉੱਤੋਂ ਆਕੜ ਵਿਖਾ ਰਿਹਾ ਹੈ। ਮੈਂ ਆਪਣੇ ਪਤੀ ਨੂੰ ਕਿਹਾ, ਤੁਸੀਂ ਦਫ਼ਤਰ ਜਾਓ, ਮੈਂ ਸਭ ਕੁਝ ਵੇਖ ਲਵਾਂਗੀ। ਮੈਂ ਪੂਜਾ ਨੂੰ ਲੈ ਕੇ ਅੰਦਰ ਆ ਗਈ। ਜਦੋਂ ਰਾਤ ਹੋਈ ਤਾਂ ਬਾਹਰ ਦਾ ਦਰਵਾਜ਼ਾ ਖੜਕਿਆ, ਜਿਸ ਦੀ ਆਵਾਜ਼ ਸੁਣ ਕੇ ਮੇਰੀ ਅੱਖ ਖੁੱਲ੍ਹ ਗਈ। ਜਦੋਂ ਮੈਂ ਵੇਖਿਆ ਤਾਂ ਪੂਜਾ ਨੇ ਦਰਵਾਜ਼ਾ ਖੋਲ੍ਹ ਦਿੱਤਾ ਤੇ ਸੂਰਜ ਕਮਰੇ ਦੇ ਅੰਦਰ ਆ ਗਿਆ ਸੀ। ਜਦੋਂ ਮੈਂ ਅੰਦਰ ਜਾ ਕੇ ਵੇਖਿਆ ਤਾਂ ਜਿਸ ਹਾਲ ਵਿੱਚ ਉਹ ਸੀ, ਮੈਂ ਵੇਖ ਕੇ ਦੰਗ ਰਹਿ ਗਈ ਸੀ। ਮੈਂ ਉੱਚੀ ਆਵਾਜ਼ ਵਿੱਚ ਕਿਹਾ, ਪੂਜਾ, ਇਹ ਦੋਵੇਂ ਕੀ ਕਰ ਰਹੇ ਹੋ? ਮੈਨੂੰ ਵੇਖ ਕੇ ਸੂਰਜ ਜਲਦੀ ਨਾਲ ਉੱਥੋਂ ਭੱਜ ਗਿਆ। ਮੈਂ ਪੂਜਾ ਨੂੰ ਪੁੱਛਿਆ, ਇਹ ਇੱਥੇ ਕੀ ਕਰਨ ਆਇਆ ਸੀ? ਜਦੋਂ ਮੈਂ ਤੈਨੂੰ ਪੁੱਛਿਆ ਸੀ ਕਿ ਤੁਹਾਡੇ ਦੋਵਾਂ ਵਿੱਚ ਕੁਝ ਚੱਲ ਰਿਹਾ ਹੈ ਤਾਂ ਤੂੰ ਕਿਹਾ ਸੀ ਕੁਝ ਨਹੀਂ ਚੱਲ ਰਿਹਾ ਦੀਦੀ, ਤੇ ਅੱਜ ਸਵੇਰੇ ਵੀ ਇੰਨਾ ਕੁਝ ਹੋ ਗਿਆ ਸੀ, ਤੂੰ ਫਿਰ ਵੀ ਕੁਝ ਨਹੀਂ ਦੱਸਿਆ, ਤੇ ਹੁਣ ਇਹ ਸਭ ਕੀ ਕਰ ਰਹੀ ਹੈ? ਹੁਣ ਕੁਝ ਬੋਲੇਂਗੀ? ਪੂਜਾ ਰੋਣ ਲੱਗ ਪਈ। ਉਸਨੇ ਕੋਈ ਗੱਲ ਨਾ ਕੀਤੀ ਤੇ ਮੈਂ ਕਮਰੇ ਵਿੱਚੋਂ ਆ ਗਈ। ਮੈਂ ਸੋਫੇ ਤੇ ਬੈਠੀ ਸੀ ਤਾਂ ਮੇਰੇ ਪਤੀ ਨੇ ਕੋਲ ਆ ਕੇ ਪੁੱਛਿਆ, ਰਾਣੀ, ਤੁਸੀਂ ਸੁੱਤੇ ਨਹੀਂ ਹਜੇ ਤੱਕ? ਕੀ ਹੋਇਆ ਹੈ? ਕੁਝ ਸੋਚ ਰਹੀ ਹੈ? ਮੈਂ ਕਿਹਾ, ਅਰੁਣ, ਮੈਨੂੰ ਲੱਗਦਾ ਸੂਰਜ ਤੇ ਪੂਜਾ ਇੱਕ ਦੂਜੇ ਨੂੰ ਪਿਆਰ ਕਰਦੇ ਹਨ। ਮੇਰੇ ਪਤੀ ਨੇ ਕਿਹਾ, ਅਜਿਹੀ ਕੋਈ ਗੱਲ ਨਹੀਂ ਹੈ, ਜੇ ਹੁੰਦੀ ਤਾਂ ਸਵੇਰੇ ਪੂਜਾ ਮੈਨੂੰ ਦੱਸ ਦਿੰਦੀ। ਤੂੰ ਇੰਨੇ ਯਕੀਨ ਨਾਲ ਕਿਵੇਂ ਕਹਿ ਸਕਦੀ ਹੈ? ਤੂੰ ਕੁਝ ਵੇਖਿਆ ਸੀ? ਮੈਂ ਕਿਹਾ, ਨਹੀਂ, ਬਸ ਮੇਰੇ ਮਨ ਵਿੱਚ ਆ ਰਿਹਾ ਸੀ। ਮੇਰੇ ਪਤੀ ਨੇ ਕਿਹਾ, ਐਵੇਂ ਨਾ ਸੋਚਿਆ ਕਰੋ, ਚਲੋ ਕਮਰੇ ਵਿੱਚ ਚੱਲਦੇ ਹਾਂ। ਅਗਲੇ ਦਿਨ ਜਦੋਂ ਅਰੁਣ ਦਫ਼ਤਰ ਚਲਾ ਗਿਆ ਤਾਂ ਮੈਂ ਸੂਰਜ ਨੂੰ ਘਰ ਬੁਲਾ ਲਿਆ। ਪੂਜਾ ਮੈਨੂੰ ਬਹੁਤ ਰੋਕ ਰਹੀ ਸੀ। ਜਦੋਂ ਸੂਰਜ ਘਰ ਆਇਆ ਤਾਂ ਉਸਨੇ ਕਿਹਾ, ਭਾਬੀ, ਕੱਲ੍ਹ ਰਾਤ ਲਈ ਮੈਂ ਤੁਹਾਡੇ ਤੋਂ ਮਾਫੀ ਮੰਗਦਾ ਹਾਂ ਤੇ ਅੱਗੇ ਤੋਂ ਅਜਿਹੀ ਕੋਈ ਗਲਤੀ ਨਹੀਂ ਕਰਾਂਗਾ। ਮੈਂ ਕਿਹਾ, ਸੂਰਜ, ਮੈਂ ਤੁਹਾਡੇ ਨਾਲ ਕੁਝ ਗੱਲ ਕਰਨਾ ਚਾਹੁੰਦੀ ਹਾਂ। ਮੈਨੂੰ ਤੁਹਾਡੇ ਦੋਹਾਂ ਤੇ ਸ਼ੱਕ ਤਾਂ ਪਹਿਲਾਂ ਹੀ ਸੀ, ਪਰ ਜਦੋਂ ਰਾਤ ਮੈਂ ਤੁਹਾਨੂੰ ਇਕੱਠੇ ਵੇਖਿਆ ਤਾਂ ਮੈਨੂੰ ਲੱਗਾ ਗੱਲ ਬਹੁਤ ਅੱਗੇ ਤੱਕ ਵੱਧ ਚੁੱਕੀ ਹੈ। ਸੂਰਜ ਨੇ ਕਿਹਾ, ਭਾਬੀ, ਜੋ ਤੁਸੀਂ ਸੋਚ ਰਹੇ ਹੋ ਅਜਿਹਾ ਕੁਝ ਵੀ ਨਹੀਂ ਹੈ। ਮੈਂ ਕਿਹਾ, ਤੁਸੀਂ ਦੋਵੇਂ ਕਹਿ ਰਹੇ ਹੋ ਕੁਝ ਵੀ ਨਹੀਂ ਹੈ, ਇਸ ਲਈ ਮੈਂ ਤੁਹਾਨੂੰ ਬੁਲਾ ਕੇ ਗੱਲ ਕਰਨਾ ਚਾਹੁੰਦੀ ਹਾਂ ਕਿ ਤੁਹਾਡਾ ਦੋਵਾਂ ਦਾ ਵਿਆਹ ਕਰਵਾ ਦਿੱਤਾ ਜਾਵੇ। ਜੇ ਤੁਸੀਂ ਹਾਂ ਬੋਲੋਗੇ ਤਾਂ ਮੈਂ ਅੱਜ ਹੀ ਮੰਮੀ ਪਾਪਾ ਨਾਲ ਗੱਲ ਕਰ ਲਵਾਂਗੀ।
ਸੂਰਜ ਨੇ ਕਿਹਾ, ਬਸ ਕਰੋ ਭਾਬੀ ਜੀ, ਕੁਝ ਵੀ ਬੋਲ ਰਹੇ ਹੋ। ਕੱਲ੍ਹ ਰਾਤ ਜੋ ਹੋਇਆ ਇਸ ਦਾ ਮਤਲਬ ਇਹ ਨਹੀਂ ਕਿ ਮੈਂ ਇਸ ਨਾਲ ਪਿਆਰ ਕਰਦਾ ਹਾਂ ਤੇ ਇਸ ਨਾਲ ਵਿਆਹ ਕਰ ਲਵਾਂਗਾ। ਮੈਂ ਕਿਹਾ, ਮੇਰੀ ਭੈਣ ਵਿੱਚ ਵੀ ਇੱਕ ਕਮੀ ਹੈ। ਉਸਨੇ ਜੋ ਕਿਹਾ ਸੁਣ ਕੇ ਮੈਂ ਹੈਰਾਨ ਰਹਿ ਗਈ। ਉਹ ਕਹਿਣ ਲੱਗਾ, ਤੁਹਾਡੀ ਭੈਣ ਬਦਚਲਣ ਹੈ। ਮੈਂ ਗੁੱਸੇ ਨਾਲ ਕਿਹਾ, ਚੁੱਪ ਹੋ ਜਾਵੋ, ਇਸ ਦਾ ਮਤਲਬ ਇਹ ਨਹੀਂ ਕਿ ਮੈਂ ਪਹਿਲਾਂ ਤੁਹਾਡੇ ਨਾਲ ਵਿਆਹ ਦੀ ਗੱਲ ਕੀਤੀ ਹੈ ਤਾਂ ਤੁਸੀਂ ਕੁਝ ਵੀ ਕਹੋਗੇ। ਜੇ ਤੁਸੀਂ ਹੁਣੇ ਮੇਰੇ ਘਰ ਤੋਂ ਬਾਹਰ ਨਾ ਨਿਕਲੇ ਤਾਂ ਧੱਕੇ ਮਾਰ ਕੇ ਘਰ ਤੋਂ ਬਾਹਰ ਕੱਢ ਦੇਵਾਂਗੀ। ਦੁਬਾਰਾ ਸਾਡੇ ਘਰ ਦੇ ਨੇੜੇ ਆਉਣ ਦੀ ਹਿੰਮਤ ਵੀ ਨਾ ਕਰੀਂ, ਨਹੀਂ ਤਾਂ ਬਹੁਤ ਬੁਰਾ ਹਾਲ ਹੋਵੇਗਾ। ਸੂਰਜ ਇਹ ਕਹਿ ਕੇ ਚਲਾ ਗਿਆ ਕਿ ਤੁਸੀਂ ਦੋਵੇਂ ਭੈਣਾਂ ਇੱਕ ਦਿਨ ਪਛਤਾਵੋਗੀਆਂ। ਪੂਜਾ ਮੇਰੇ ਗਲ ਲੱਗ ਕੇ ਰੋਣ ਲੱਗ ਪਈ ਸੀ। ਮੈਂ ਉਸ ਨੂੰ ਕਿਹਾ, ਚੰਗਾ ਹੋਇਆ ਸੂਰਜ ਦਾ ਚਿਹਰਾ ਪਹਿਲਾਂ ਹੀ ਸਾਹਮਣੇ ਆ ਗਿਆ ਹੈ, ਜੇ ਬਾਅਦ ਵਿੱਚ ਪਤਾ ਲੱਗਦਾ ਤਾਂ ਬਹੁਤ ਤਕਲੀਫ ਹੋਣੀ ਸੀ। ਸ਼ਾਮ ਨੂੰ ਜਦੋਂ ਅਰੁਣ ਘਰ ਆਇਆ ਤਾਂ ਪੂਜਾ ਲਈ ਤੋਹਫ਼ਾ ਲੈ ਕੇ ਆਇਆ ਸੀ। ਜਦੋਂ ਪੂਜਾ ਨੇ ਤੋਹਫ਼ਾ ਵੇਖਿਆ ਤਾਂ ਉਸ ਵਿੱਚ ਇੱਕ ਸਾੜੀ ਸੀ। ਪੂਜਾ ਨੇ ਅਰੁਣ ਦਾ ਧੰਨਵਾਦ ਕੀਤਾ ਤੇ ਕਮਰੇ ਵਿੱਚ ਚਲੀ ਗਈ। ਪੂਜਾ ਨੂੰ ਉਦਾਸ ਵੇਖ ਕੇ ਅਰੁਣ ਨੇ ਪੁੱਛਿਆ, ਕੀ ਹੋਇਆ ਹੈ? ਮੈਂ ਕਿਹਾ, ਉਸ ਦੀ ਸਿਹਤ ਠੀਕ ਨਹੀਂ ਹੈ। ਅਰੁਣ ਨੇ ਕਿਹਾ, ਜੇ ਸਿਹਤ ਠੀਕ ਨਹੀਂ ਤਾਂ ਡਾਕਟਰ ਕੋਲ ਕਿਉਂ ਨਹੀਂ ਲੈ ਕੇ ਗਈ? ਚਲੋ ਬੁਲਾਓ ਉਸ ਨੂੰ, ਅਸੀਂ ਲੈ ਕੇ ਜਾਂਦੇ ਹਾਂ। ਮੈਂ ਕਿਹਾ, ਇੰਨੀ ਵੀ ਖਰਾਬ ਨਹੀਂ ਹੈ, ਮੈਂ ਉਸ ਨੂੰ ਦਵਾਈ ਦੇ ਦਿੱਤੀ ਸੀ। ਅੱਜ ਕੱਲ੍ਹ ਤੁਸੀਂ ਪੂਜਾ ਦੀ ਦੇਖਭਾਲ ਬਹੁਤ ਕਰਨ ਲੱਗ ਪਏ ਹੋ, ਮੇਰੀ ਤਾਂ ਕਦੇ ਕੀਤੀ ਨਹੀਂ। ਮੇਰੇ ਪਤੀ ਨੇ ਕਿਹਾ, ਉਹ ਵਿਚਾਰੀ ਇਕੱਲੀ ਹੈ, ਜੇ ਅਸੀਂ ਨਹੀਂ ਖਿਆਲ ਰੱਖਾਂਗੇ ਤਾਂ ਫਿਰ ਕੌਣ ਰੱਖੇਗਾ? ਮੈਂ ਕਿਹਾ, ਉਸ ਲਈ ਤਾਂ ਤੁਸੀਂ ਸਾੜੀ ਤੋਹਫ਼ੇ ਵਿੱਚ ਲੈ ਕੇ ਆਏ ਹੋ ਤੇ ਫਿਰ ਮੇਰੇ ਲਈ ਕੀ ਲੈ ਕੇ ਆਏ ਹੋ? ਮੇਰੇ ਪਤੀ ਨੇ ਕਿਹਾ, ਤੇਰੇ ਲਈ ਤਾਂ ਜਾਨ ਵੀ ਹਾਜ਼ਰ ਹੈ, ਤੁਸੀਂ ਦੱਸੋ ਤੁਹਾਨੂੰ ਕੀ ਚਾਹੀਦਾ ਹੈ? ਮੈਂ ਕਿਹਾ, ਮੈਨੂੰ ਕੁਝ ਨਹੀਂ ਚਾਹੀਦਾ ਹੈ, ਤੁਸੀਂ ਫਰੈਸ਼ ਹੋ ਜਾਵੋ, ਮੈਂ ਤੁਹਾਡੇ ਲਈ ਖਾਣਾ ਲਿਆਉਂਦੀ ਹਾਂ। ਅੱਜ ਫਿਰ ਰਾਤ ਨੂੰ ਜਦੋਂ ਮੇਰੀ ਨੀਂਦ ਖੁੱਲ੍ਹੀ ਤਾਂ ਅਰੁਣ ਕਮਰੇ ਵਿੱਚ ਨਹੀਂ ਸੀ। ਮੈਂ ਉੱਠ ਕੇ ਬਾਹਰ ਆਈ ਤੇ ਪਾਣੀ ਦਾ ਗਲਾਸ ਪੀਣ ਲੱਗੀ ਤਾਂ ਅਰੁਣ ਪੂਜਾ ਦੇ ਕਮਰੇ ਵਿੱਚੋਂ ਬਾਹਰ ਨਿਕਲ ਰਿਹਾ ਸੀ। ਜਦੋਂ ਮੈਂ ਉਸ ਨੂੰ ਪੁੱਛਿਆ, ਅਰੁਣ ਤੁਸੀਂ ਪੂਜਾ ਦੇ ਕਮਰੇ ਵਿੱਚ ਕੀ ਕਰ ਰਹੇ ਸੀ? ਤਾਂ ਉਸਨੇ ਕਿਹਾ, ਮੈਂ ਪਾਣੀ ਪੀਣ ਲਈ ਉੱਠਿਆ ਸੀ ਤੇ ਪੂਜਾ ਦੇ ਕਮਰੇ ਦੀ ਲਾਈਟ ਜਗ ਰਹੀ ਸੀ, ਉਹ ਬੰਦ ਕਰਨ ਲਈ ਗਿਆ ਸੀ। ਪਰ ਤੂੰ ਕੀ ਕਰਨ ਆਈ ਸੀ? ਮੈਂ ਵੀ ਪਾਣੀ ਪੀਣ ਆਈ ਸੀ। ਉਸਨੇ ਕਿਹਾ, ਤੁਸੀਂ ਪਾਣੀ ਪੀ ਕੇ ਆ ਜਾਵੋ, ਮੈਂ ਸੌਣ ਜਾ ਰਿਹਾ ਹਾਂ। ਮੈਂ ਕੁਝ ਪਰੇਸ਼ਾਨ ਹੋ ਗਈ ਸੀ। ਅਗਲੇ ਦਿਨ ਜਦੋਂ ਅਸੀਂ ਖਾਣਾ ਖਾ ਰਹੇ ਸੀ ਤਾਂ ਮੇਰਾ ਪਤੀ ਪੂਜਾ ਦਾ ਕੁਝ ਜ਼ਿਆਦਾ ਹੀ ਕਰ ਰਿਹਾ ਸੀ, ਜਿਸ ਨੂੰ ਦੇਖ ਕੇ ਮੈਂ ਬਹੁਤ ਹੈਰਾਨ ਸੀ। ਮੈਂ ਪੂਜਾ ਨੂੰ ਕਿਹਾ, ਮਾਂ ਦਾ ਫੋਨ ਆਇਆ ਸੀ, ਉਹ ਪੁੱਛ ਰਹੀ ਸੀ ਤੂੰ ਕਦੋਂ ਆਵੇਂਗੀ? ਪੂਜਾ ਦੇ ਬੋਲਣ ਤੋਂ ਪਹਿਲਾਂ ਹੀ ਮੇਰੇ ਪਤੀ ਨੇ ਕਿਹਾ, ਮੈਂ ਮਾਂ ਨਾਲ ਗੱਲ ਕਰ ਲਵਾਂਗਾ, ਅਜੇ ਤਾਂ ਦਿਨ ਹੀ ਕਿੰਨੇ ਕੁ ਹੋਏ ਨੇ, ਤੁਸੀਂ ਆਰਾਮ ਨਾਲ ਰਹੋ। ਜਦੋਂ ਰਾਤ ਹੋਈ ਤਾਂ ਮੈਂ ਕਮਰੇ ਵਿੱਚ ਬੈੱਡ ਤੇ ਪਰੇਸ਼ਾਨ ਬੈਠੀ ਸੀ। ਜਦੋਂ ਮੇਰਾ ਪਤੀ ਕਮਰੇ ਵਿੱਚ ਆਇਆ ਤਾਂ ਮੈਨੂੰ ਪੁੱਛਣ ਲੱਗਾ, ਤੈਨੂੰ ਕੀ ਹੋਇਆ ਹੈ, ਤੂੰ ਉਦਾਸ ਕਿਉਂ ਹੈ? ਮੈਂ ਆਪਣੇ ਪਤੀ ਨੂੰ ਕਿਹਾ, ਅਰੁਣ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਸੀ। ਪੁੱਛੋ, ਕੀ ਪੁੱਛਣਾ ਹੈ? ਤੁਸੀਂ ਪੂਜਾ ਦਾ ਕੁਝ ਜ਼ਿਆਦਾ ਹੀ ਧਿਆਨ ਨਹੀਂ ਰੱਖ ਰਹੇ ਹੋ? ਮੇਰੇ ਪਤੀ ਨੇ ਕਿਹਾ, ਕੀ ਮਤਲਬ ਤੁਹਾਡਾ? ਤੂੰ ਵੀ ਤਾਂ ਉਸ ਦਾ ਧਿਆਨ ਰੱਖਦੀ ਹੈ, ਉਸ ਨੂੰ ਸਾਡੀ ਜ਼ਰੂਰਤ ਹੈ।
ਉਹ ਆਪਣਾ ਪਿਆਰ ਦਿਖਾਉਂਦਾ ਹੋਇਆ ਕਹਿਣ ਲੱਗਾ, ਕਿਉਂ ਮੂਡ ਖਰਾਬ ਕਰ ਰਹੇ ਹੋ, ਚਲੋ ਨਾ ਪਿਆਰ ਕਰਦੇ ਹਾਂ। ਮੈਂ ਕਿਹਾ, ਅਰੁਣ, ਅੱਜ ਮੇਰੀ ਤਬੀਅਤ ਠੀਕ ਨਹੀਂ ਹੈ ਤੇ ਮੈਂ ਮੂੰਹ ਮੋੜ ਕੇ ਸੌਂ ਗਈ ਸੀ। ਮੈਂ ਸੌਣ ਦਾ ਬਹਾਨਾ ਕਰਦੀ ਰਹੀ ਤੇ ਰਾਤ ਨੂੰ ਅਰੁਣ ਉੱਠ ਕੇ ਪੂਜਾ ਦੇ ਕਮਰੇ ਵਿੱਚ ਚਲਾ ਗਿਆ ਸੀ। ਮੈਂ ਵੀ ਉਸਦੇ ਪਿੱਛੇ ਪੂਜਾ ਦੇ ਕਮਰੇ ਵਿੱਚ ਚਲੀ ਗਈ। ਜੋ ਮੈਂ ਉੱਥੇ ਦੇਖਿਆ, ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ। ਮੇਰੀ ਭੈਣ ਪੂਜਾ ਤੇ ਮੇਰਾ ਪਤੀ ਜਿਸ ਹਾਲਤ ਵਿੱਚ ਸੀ, ਉਸ ਨੂੰ ਕੋਈ ਵੀ ਪਤਨੀ ਬਰਦਾਸ਼ਤ ਨਹੀਂ ਕਰ ਸਕਦੀ ਸੀ। ਮੈਂ ਉੱਚੀ ਆਵਾਜ਼ ਵਿੱਚ ਆਪਣੇ ਪਤੀ ਨੂੰ ਆਵਾਜ਼ ਮਾਰੀ ਤਾਂ ਉਹ ਘਬਰਾ ਕੇ ਬੈੱਡ ਤੋਂ ਉੱਠ ਪਿਆ ਤੇ ਕਹਿਣ ਲੱਗਾ, ਰਾਣੀ, ਇਸ ਵਿੱਚ ਮੇਰੀ ਕੋਈ ਗਲਤੀ ਨਹੀਂ ਹੈ। ਇਹ ਸਭ ਕੁਝ ਮੈਨੂੰ ਪੂਜਾ ਨੇ ਕਰਨ ਲਈ ਕਿਹਾ ਸੀ। ਜੇ ਤੁਹਾਨੂੰ ਯਕੀਨ ਨਹੀਂ ਤਾਂ ਤੁਸੀਂ ਇਸ ਨੂੰ ਪੁੱਛ ਸਕਦੇ ਹੋ। ਜਦੋਂ ਮੈਂ ਆਪਣੀ ਭੈਣ ਨੂੰ ਪੁੱਛਿਆ ਤਾਂ ਉਹ ਚੁੱਪ ਕਰਕੇ ਮੇਰੇ ਸਾਹਮਣੇ ਖੜੀ ਰਹੀ ਸੀ। ਮੈਂ ਆਪਣੀ ਭੈਣ ਨੂੰ ਕਿਹਾ, ਸਹੀ ਕਹਿੰਦਾ ਸੀ ਸੂਰਜ ਕਿ ਤੂੰ ਬਦਚਲਣ ਹੈ। ਤੈਨੂੰ ਥੋੜ੍ਹੀ ਵੀ ਸ਼ਰਮ ਨਾ ਆਈ ਆਪਣੇ ਹੀ ਜੀਜੇ ਨਾਲ ਮੂੰਹ ਕਾਲਾ ਕਰਨ ਵਿੱਚ। ਜਦੋਂ ਸੂਰਜ ਦਾ ਇਸ ਘਰ ਵਿੱਚ ਆਉਣਾ ਜਾਣਾ ਬੰਦ ਹੋ ਗਿਆ ਤਾਂ ਤੂੰ ਮੇਰੇ ਹੀ ਪਤੀ ਉੱਤੇ ਡੋਰੇ ਪਾਉਣ ਲੱਗ ਪਈ ਸੀ। ਇਸ ਵਿੱਚ ਗਲਤੀ ਤਾਂ ਮੇਰੀ ਹੈ ਜਿਹੜਾ ਮੈਂ ਤੇਰੇ ਤੇ ਤਰਸ ਕਰਕੇ ਤੈਨੂੰ ਆਪਣੇ ਘਰ ਵਿੱਚ ਬੁਲਾਇਆ ਸੀ। ਪੂਜਾ ਨੇ ਕਿਹਾ, ਮੈਨੂੰ ਮਾਫ ਕਰ ਦਿਓ ਦੀਦੀ। ਇਹ ਸੁਣ ਕੇ ਮੈਂ ਉਸਦੇ ਮੂੰਹ ਤੇ ਇੱਕ ਚਪੇੜ ਮਾਰ ਦਿੱਤੀ ਤੇ ਕਿਹਾ, ਇਹ ਗੱਲ ਮਾਫ ਕਰਨ ਵਾਲੀ ਨਹੀਂ ਹੈ। ਹੁਣ ਤੇਰੇ ਲਈ ਚੰਗਾ ਇਹੀ ਹੋਵੇਗਾ ਤੂੰ ਇਸ ਘਰ ਵਿੱਚੋਂ ਚਲੀ ਜਾਵੇਂ। ਮੈਂ ਤੇਰਾ ਮੂੰਹ ਵੀ ਨਹੀਂ ਵੇਖਣਾ ਚਾਹੁੰਦੀ ਹਾਂ। ਭੈਣ ਦੇ ਨਾਂ ਤੇ ਤੂੰ ਇੱਕ ਕਲੰਕ ਹੈ। ਮੈਂ ਆਪਣੇ ਪਤੀ ਨੂੰ ਕਿਹਾ, ਚਲੋ ਆਪਣੇ ਕਮਰੇ ਵਿੱਚ ਚੱਲਦੇ ਹਾਂ। ਪਰ ਜਿਵੇਂ ਹੀ ਕਮਰੇ ਵਿੱਚ ਜਾ ਕੇ ਅਸੀਂ ਸੌਂ ਗਏ ਤਾਂ ਮੇਰੀ ਭੈਣ ਨੇ ਮੇਰੇ ਪਤੀ ਦੇ ਚਾਕੂ ਮਾਰ ਦਿੱਤਾ ਸੀ। ਮੇਰੇ ਪਤੀ ਦੀ ਮੌਤ ਹੋ ਗਈ ਸੀ। ਜਦੋਂ ਮੈਂ ਆਪਣੀ ਭੈਣ ਨੂੰ ਪੁੱਛਿਆ ਕਿ ਤੂੰ ਆਪਣੀ ਹੀ ਭੈਣ ਦਾ ਘਰ ਕਿਉਂ ਉਜਾੜ ਦਿੱਤਾ ਹੈ, ਤਾਂ ਜੋ ਕੁਝ ਉਸਨੇ ਮੈਨੂੰ ਦੱਸਿਆ, ਮੈਂ ਸੁਣ ਕੇ ਦੰਗ ਰਹਿ ਗਈ। ਮੇਰੀ ਭੈਣ ਨੇ ਕਿਹਾ, ਤੇਰਾ ਪਤੀ ਇੱਕ ਦਰਿੰਦਾ ਸੀ ਜਿਸ ਨੇ ਮੇਰੀ ਜ਼ਿੰਦਗੀ ਨੂੰ ਨਰਕ ਬਣਾ ਦਿੱਤਾ ਸੀ। ਉਸ ਦਿਨ ਜਦੋਂ ਤੁਸੀਂ ਨਲ ਬੰਦ ਕਰਨ ਪਾਰਕ ਵਿੱਚ ਗਏ ਸੀ ਤਾਂ ਮੈਂ ਨਹਾਉਣ ਲਈ ਬਾਥਰੂਮ ਵਿੱਚ ਗਈ ਸੀ ਤਾਂ ਅਰੁਣ ਨੇ ਮੋਬਾਈਲ ਤੇ ਮੇਰੀ ਵੀਡੀਓ ਬਣਾ ਲਈ ਸੀ। ਮੈਂ ਬਹੁਤ ਪਰੇਸ਼ਾਨ ਹੋ ਗਈ ਸੀ। ਇਸ ਦੀ ਆਗਿਆ ਤੋਂ ਬਿਨਾਂ ਮੈਂ ਘਰ ਵੀ ਛੱਡ ਕੇ ਨਹੀਂ ਜਾ ਸਕਦੀ ਸੀ। ਉਸ ਦਿਨ ਜਦੋਂ ਤੁਸੀਂ ਬਾਜ਼ਾਰ ਗਏ ਹੋਏ ਸੀ ਤਾਂ ਇਸ ਦਰਿੰਦੇ ਨੇ ਮੇਰੇ ਨਾਲ ਬਹੁਤ ਗਲਤ ਕੀਤਾ। ਇਸ ਨੇ ਮੈਨੂੰ ਵੀਡੀਓ ਵਿਖਾ ਕੇ ਬਲੈਕਮੇਲ ਕੀਤਾ ਸੀ। ਮੇਰੀ ਇੱਜ਼ਤ ਨੂੰ ਤਾਰ-ਤਾਰ ਕਰਨ ਵਾਲਾ ਤੇਰਾ ਪਤੀ ਇੱਕ ਦਰਿੰਦਾ ਸੀ। ਸਾਡੀ ਦੋਵਾਂ ਦੀ ਵੀਡੀਓ ਸੂਰਜ ਨੇ ਬਣਾ ਲਈ ਸੀ। ਫਿਰ ਉਸਨੇ ਮੈਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਸੀ। ਮੈਂ ਇਹ ਕਰਨ ਲਈ ਮਜਬੂਰ ਹੋ ਗਈ ਸੀ। ਇਹਨਾਂ ਦੋਵਾਂ ਨੇ ਮੇਰਾ ਸ਼ੋਸ਼ਣ ਕੀਤਾ ਸੀ। ਮੈਨੂੰ ਆਪਣੇ ਆਪ ਨਾਲ ਨਫ਼ਰਤ ਹੋ ਗਈ ਸੀ। ਇਸ ਅਰੁਣ ਨੇ ਮੈਨੂੰ ਤੁਹਾਡੀਆਂ ਅੱਖਾਂ ਵਿੱਚ ਵੀ ਗਲਤ ਸਾਬਤ ਕਰ ਦਿੱਤਾ ਸੀ। ਇਸ ਲਈ ਮੈਂ ਇਸ ਦਰਿੰਦੇ ਨੂੰ ਮਾਰਿਆ ਹੈ। ਦੀਦੀ, ਮੈਂ ਵੀ ਜੀਣਾ ਨਹੀਂ ਚਾਹੁੰਦੀ ਹਾਂ। ਮੇਰੇ ਕੋਲ ਰੋਣ ਤੋਂ ਇਲਾਵਾ ਕੁਝ ਵੀ ਨਹੀਂ ਬਚਿਆ ਸੀ। ਦੋਸਤੋ, ਕਹਾਣੀ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਰਨਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।